ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Manga Talwandi. ਤੁਹਾਡੇ ਵਾਸਤੇ ਇੱਕ ਸੌਂਗ ਲਿਖਿਆ ਬਾਬਾ ਜੀ ਦਾ ਵਾ। ਸੁਣ ਕੇ ਦੱਸਿਓ ਕਿਹੋ ਜਿਹਾ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਅੱਗੇ ਤੋਂ ਆਪਣੇ ਸੌਂਗ ਆਇਆ ਕਰਾਂਗੇ ਤੇ ਦੱਸਿਓ ਤੁਸੀਂ ਕਿਹੋ ਜਿਹੇ ਲੱਗੇ ਸੁਣ ਕੇ ਜਰਾ। ਓ ਮਰੂ ਮਰੂ ਕਰਦਾ ਆਂ ਦਿਨ ਰਾਤ ਬੰਦਿਆ, ਤੂੰ ਚਾਹਵੇਂ ਹਰ ਵੇਲੇ ਪੈਸੇ ਦੀ ਸੌਗਾਤ ਬੰਦਿਆ। ਓ ਮਰੂ ਮਰੂ ਕਰਦਾ ਆਂ ਦਿਨ ਰਾਤ ਬੰਦਿਆ, ਤੂੰ ਚਾਹਵੇਂ ਹਰ ਵੇਲੇ ਪੈਸੇ ਦੀ ਸੌਗਾਤ ਬੰਦਿਆ। ਓ ਘੜੀ ਦਾ ਨਹੀਂ ਪਤਾ ਇੱਥੇ ਕੀ ਹੋ ਜਾਣਾ, ਇੱਕ ਪਲ ਦਾ ਨਹੀਂ ਪਤਾ ਇੱਥੇ ਕੀ ਹੋ ਜਾਣਾ, ਕਦੋਂ ਕਿਹੜੇ ਵੇਲੇ ਪੈ ਜਾਵੇ ਆਵਾਜ਼ ਓਏ। ਪੈਸੇ ਦੀ ਨਾ ਉੱਥੇ ਕੋਈ ਗਿਣਤੀ ਹੋਣੀ, ਪਾਪ ਪੁੰਨ ਦਾ ਹੀ ਹੋਣਾ ਆ ਹਿਸਾਬ ਓਏ। ਪੈਸੇ ਦੀ ਨਾ ਉੱਥੇ ਕੋਈ ਗਿਣਤੀ ਹੋਣੀ, ਪਾਪ ਪੁੰਨ ਦਾ ਹੀ ਹੋਣਾ ਆ ਹਿਸਾਬ ਓਏ। ਹੋ ਧੀਆਂ ਪੁੱਤਰਾਂ ਦਾ ਕਰਦਾ ਤੂੰ ਮੋਹ ਬੰਦਿਆ, ਓ ਜਿਹਨੇ ਭੇਜਿਆ ਤੂੰ ਭੁੱਲਿਆ ਪਿਓ ਬੰਦਿਆ। ਹੋ ਧੀਆਂ ਪੁੱਤਰਾਂ ਦਾ ਕਰਦਾ ਤੂੰ ਮੋਹ ਬੰਦਿਆ, ਹੋ ਜਿਹਨੇ ਭੇਜਿਆ ਤੂੰ ਭੁੱਲਿਆ ਪਿਓ ਬੰਦਿਆ। ਥੋੜ੍ਹਾ ਜਿਹਾ ਟਾਈਮ ਗੁਰੂ ਘਰ ਲਈ ਤੂੰ ਕੱਢ, ਥੋੜ੍ਹਾ ਜਿਹਾ ਟਾਈਮ ਗੁਰੂ ਘਰ ਲਈ ਤੂੰ ਕੱਢ, ਸੀਨੇ ਨਾਮ ਵਾਲੀ ਲਾ ਲੈ ਹੁਣ ਜਾਗ ਓਏ। ਪੈਸੇ ਦੀ ਨਾ ਉੱਥੇ ਕੋਈ ਗਿਣਤੀ ਹੋਣੀ, ਪਾਪ ਪੁੰਨ ਦਾ ਹੀ ਹੋਣਾ ਆ ਹਿਸਾਬ ਓਏ। ਪੈਸੇ ਦੀ ਨਾ ਉੱਥੇ ਕੋਈ ਗਿਣਤੀ ਹੋਣੀ, ਪਾਪ ਪੁੰਨ ਦਾ ਹੀ ਹੋਣਾ ਆ ਹਿਸਾਬ ਓਏ। ਜ਼ਰੂਰ ਸੁਣਿਓ ਜੀ ਤੇ ਨਾਲੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਕਿਹੋ ਜਿਹਾ ਲੱਗਾ। ਜੇ ਕੋਈ ਗਲਤੀ ਹੋ ਗਈ ਤੇ ਜ਼ਰੂਰ ਕਮੈਂਟ 'ਚ ਦੱਸਿਓ। ਸਤਿ ਸ੍ਰੀ ਅਕਾਲ ਜੀ।